ਜਸ ਵੀਰੇ ਦੀ ਹਾਜ਼ਰੀ ਅੱਜ ਲੱਗ ਰਹੀ ਆ।
ਗਗਨ ਵੀਰੇ, ਬਹੁਤ ਬਹੁਤ ਵਧਾਈਆਂ। ਮੈਂ ਮਾਫੀ ਚਾਹੁੰਦਾ, ਮੇਰੇ ਤੋਂ ਪਹੁੰਚਿਆ ਨਹੀਂ ਗਿਆ, ਪ੍ਰੋਗਰਾਮ ਦੂਰ ਸੀ।
ਨਹੀਂ ਨਹੀਂ, thank you so much,
ਪਰ ਮੈਂ ਦਿਲੋਂ ਸੱਚੀ ਇਹ ਦਿਲੋਂ ਮੈਂ ਇਹ ਗੱਲ ਕਹਿਣਾ ਕਿ ਜੋ ਤੁਸੀਂ ਪੰਜਾਬ ਲਈ ਇਹ ਕੰਮ ਕਰਤਾ ਬਾਈ, ਇਹ ਬਹੁਤ ਬੈਸਟ ਆ। ਇਹਨੂੰ ਇਦਾਂ ਹੀ ਕੰਟੀਨਿਊ ਰੱਖਿਓ, ਅਸੀਂ ਸਾਰੇ ਜਣੇ ਤੁਹਾਡੇ ਨਾਲ ਆ ਔਰ ਦਿਲੋਂ ਖੁਸ਼ੀ ਆ ਬਾਈ ਇਸ ਕੰਮ ਲਈ ਜਿਹੜਾ ਤੁਸੀਂ ਕੀਤਾ। ਬਹੁਤ thank you ਬਾਈ ਤੁਹਾਡਾ, thank you so much.
thank you so much. ਇਹ ਵਰਡਸ ਬਹੁਤ ਮੈਟਰ ਕਰਦੇ ਆ।
ਧੰਨਵਾਦ।
ਇੱਕ ਤਾਂ ਹੁੰਦੇ ਐਵੇਂ ਸੁਣ ਕੇ ਠੀਕ ਆ ਜੀ, ਹਾਂਜੀ ਹਾਂਜੀ, ਨਹੀਂ, ਇਹ ਬਹੁਤ ਮੈਟਰ ਕਰਦੇ ਆ।
ਨਹੀਂ ਨਹੀਂ,
ਐਂਡ
ਇਹ ਸੱਚੀ ਨੂੰ ਮੈਨੂੰ ਬਹੁਤ ਬੰਦਿਆਂ ਨੇ ਵੀ ਕਿਹਾ ਵੀ ਗਗਨ ਬਾਈ ਨੇ ਉੱਥੇ ਮੈਨੇਜਮੈਂਟ ਐਡੀ ਕੁ ਕਮਾਲ ਦੀ ਕੀਤੀ ਹੋਈ ਸੀ। ਔਰ ਜਿਹੜਾ ਤੁਸੀਂ ਇਹ ਬੜਾ ਯੂਨੀਕ ਆਪਣਾ ਮੰਨ ਲਓ ਗੇਮ ਹੈ ਇਹ ਸੌਕਰ ਜਿਹੜੀ ਚੂਜ਼ ਕੀਤੀ ਤੁਸੀਂ, ਇਹ ਕਮਾਲ ਆ।
ਹਾਂਜੀ ਹਾਂਜੀ ਹਾਂਜੀ,
ਮਤਲਬ ਇਹ ਨਾ ਜਿਹੜੇ ਬੰਦੇ ਘਰੇ ਬੈਠੇ ਆ ਕਬੱਡੀ ਦੇ ਟੂਰਨਾਮੈਂਟ, ਸਾਰੇ ਭਰਾ ਆਪਣੇ ਬਹੁਤ ਆਪਣੇ ਵੀ ਆਪਾਂ ਖੇਡਾਂ ਨੂੰ ਪਿਆਰ ਕਰਦੇ ਆ, ਪਰ ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਲਈ ਵੀ ਯਾਰ ਇੱਕ ਐਡਾ ਮੰਚ ਮਿਲੂਗਾ।
ਪਿਆਰ ਆ ਉਹਨਾਂ ਨਾਲ ਬਹੁਤ। ਹਾਂਜੀ ਹਾਂਜੀ,
ਔਰ ਗਾਂਹ ਦੀ ਵਾਰ ਨੂੰ ਜਿਹੜਾ ਤੁਸੀਂ ਅਨਾਉਂਸ ਕਰਤਾ ਇਨਾਮ, ਮੁੰਡੇ ਹੋਰ ਮਿਹਨਤ ਕਰਨਗੇ।
ਹਾਂ ਹਾਂ, ਮੁੰਡੇ ਮਿਹਨਤ ਕਰਨਗੇ।
ਇਹ ਬਹੁਤ ਖੁਸ਼ੀ ਦੀ ਗੱਲ ਆ।
ਅੱਜ ਤੋਂ ਹੀ ਲੱਗ ਗਿਆ ਗਰਾਊਂਡ 'ਚ। ਤੇ ਮੈਂ ਕੱਲ ਮੈਂ ਸ਼ਾਮ ਨੂੰ ਗਰਾਊਂਡ 'ਚ ਗਿਆ ਤੇ ਸਾਡੇ ਪਿੰਡ ਗਰਾਊਂਡ 'ਚ ਛੋਟੇ ਛੋਟੇ ਜਵਾਕ ਖੇਡਦੇ ਸੀ।
ਹਾਂ, thank you ਬਾਈ, ਕਿਆ ਬਾਤ ਹੈ। ਇਹੀ ਤਾਂ ਪ੍ਰਾਪਤੀ ਆ, ਇਹ ਬਹੁਤ ਵੱਡੀ ਗੱਲ ਆ।
ਇਹੀ ਚੀਜ਼ ਹੈ। ਯਾ ਯਾ ਯਾ,
ਉਹ ਵੀ ਆਪਣੇ ਪਿੰਡ ਕਰਾਇਆ, ਪਿੰਡ ਦਾ ਨਾਂ ਤਾਂ ਚਲੋ ਤੁਸੀਂ ਦੁਨੀਆ 'ਚ ਪਹਿਲਾਂ ਹੀ ਬਹੁਤ ਮਸ਼ਹੂਰ ਕੀਤਾ, ਪਰ ਇਸ ਗੇਮ ਨੇ ਇੱਕ ਹੋਰ ਲੈਵਲ ਸੈੱਟ ਕਰਤਾ ਬਾਈ।
ਯੈਸ, ਆਪਾਂ ਰਲ ਕੇ ਕੋਈ ਚੀਜ਼ਾਂ ਕਰਵਾਉਨੇ ਆ Jass bro.
ਰਲ ਕੇ ਰਲ ਕੇ, ਬਿਲਕੁਲ ਬਿਲਕੁਲ ਬਾਈ, thank you by.
And thank you so much, thank you. Jass ਵੀਰੇ ਦੀ ਹਾਜ਼ਰੀ ਅੱਜ ਲੱਗ ਰਹੀ ਆ।
Gagan ਵੀਰੇ, ਬਹੁਤ ਬਹੁਤ ਵਧਾਈਆਂ। ਮੈਂ ਮਾਫੀ ਚਾਹੁੰਦਾ, ਮੇਰੇ ਤੋਂ ਪਹੁੰਚਿਆ ਨਹੀਂ ਗਿਆ, ਪ੍ਰੋਗਰਾਮ ਦੂਰ ਸੀ।
ਨਹੀਂ ਨਹੀਂ, thank you so much,
ਪਰ ਮੈਂ ਦਿਲੋਂ ਸੱਚੀ ਇਹ ਦਿਲੋਂ ਮੈਂ ਇਹ ਗੱਲ ਕਹਿਣਾ ਕਿ ਜੋ ਤੁਸੀਂ ਪੰਜਾਬ ਲਈ ਇਹ ਕੰਮ ਕਰਤਾ ਬਾਈ, ਇਹ ਬਹੁਤ ਬੈਸਟ ਆ। ਇਹਨੂੰ ਇਦਾਂ ਹੀ ਕੰਟੀਨਿਊ ਰੱਖਿਓ, ਅਸੀਂ ਸਾਰੇ ਜਣੇ ਤੁਹਾਡੇ ਨਾਲ ਆ ਔਰ ਦਿਲੋਂ ਖੁਸ਼ੀ ਆ ਬਾਈ ਇਸ ਕੰਮ ਲਈ ਜਿਹੜਾ ਤੁਸੀਂ ਕੀਤਾ। ਬਹੁਤ thank you ਬਾਈ ਤੁਹਾਡਾ, thank you so much,
thank you so much. ਇਹ ਵਰਡਸ ਬਹੁਤ ਮੈਟਰ ਕਰਦੇ ਆ।
ਧੰਨਵਾਦ।
ਇੱਕ ਤਾਂ ਹੁੰਦੇ ਐਵੇਂ ਸੁਣ ਕੇ ਠੀਕ ਆ ਜੀ, ਹਾਂਜੀ ਹਾਂਜੀ, ਨਹੀਂ, ਇਹ ਬਹੁਤ ਮੈਟਰ ਕਰਦੇ ਆ।
ਨਹੀਂ ਨਹੀਂ,
ਐਂਡ
ਇਹ ਸੱਚੀ ਨੂੰ ਮੈਨੂੰ ਬਹੁਤ ਬੰਦਿਆਂ ਨੇ ਵੀ ਕਿਹਾ ਵੀ ਗਗਨ ਬਾਈ ਨੇ ਉੱਥੇ ਮੈਨੇਜਮੈਂਟ ਐਡੀ ਕੁ ਕਮਾਲ ਦੀ ਕੀਤੀ ਹੋਈ ਸੀ। ਔਰ ਜਿਹੜਾ ਤੁਸੀਂ ਇਹ ਬੜਾ ਯੂਨੀਕ ਆਪਣਾ ਮੰਨ ਲਓ ਗੇਮ ਹੈ ਇਹ ਸੌਕਰ ਜਿਹੜੀ ਚੂਜ਼ ਕੀਤੀ ਤੁਸੀਂ, ਇਹ ਕਮਾਲ ਆ।
ਹਾਂਜੀ ਹਾਂਜੀ ਹਾਂਜੀ,
ਮਤਲਬ ਇਹ ਨਾ ਜਿਹੜੇ ਬੰਦੇ ਘਰੇ ਬੈਠੇ ਆ ਕਬੱਡੀ ਦੇ ਟੂਰਨਾਮੈਂਟ, ਸਾਰੇ ਭਰਾ ਆਪਣੇ ਬਹੁਤ ਆਪਣੇ ਵੀ ਆਪਾਂ ਖੇਡਾਂ ਨੂੰ ਪਿਆਰ ਕਰਦੇ ਆ, ਪਰ ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਲਈ ਵੀ ਯਾਰ ਇੱਕ ਐਡਾ ਮੰਚ ਮਿਲੂਗਾ।
ਪਿਆਰ ਆ ਉਹਨਾਂ ਨਾਲ ਬਹੁਤ। ਹਾਂਜੀ ਹਾਂਜੀ,
ਔਰ ਗਾਂਹ ਦੀ ਵਾਰ ਨੂੰ ਜਿਹੜਾ ਤੁਸੀਂ ਅਨਾਉਂਸ ਕਰਤਾ ਇਨਾਮ, ਮੁੰਡੇ ਹੋਰ ਮਿਹਨਤ ਕਰਨਗੇ।
ਹਾਂ ਹਾਂ, ਮੁੰਡੇ ਮਿਹਨਤ ਕਰਨਗੇ।
ਇਹ ਬਹੁਤ ਖੁਸ਼ੀ ਦੀ ਗੱਲ ਆ।
ਅੱਜ ਤੋਂ ਹੀ ਲੱਗ ਗਿਆ ਗਰਾਊਂਡ 'ਚ। ਤੇ ਮੈਂ ਕੱਲ ਮੈਂ ਸ਼ਾਮ ਨੂੰ ਗਰਾਊਂਡ 'ਚ ਗਿਆ ਤੇ ਸਾਡੇ ਪਿੰਡ ਗਰਾਊਂਡ 'ਚ ਛੋਟੇ ਛੋਟੇ ਜਵਾਕ ਖੇਡਦੇ ਸੀ।
ਹਾਂ, thank you ਬਾਈ, ਕਿਆ ਬਾਤ ਹੈ। ਇਹੀ ਤਾਂ ਪ੍ਰਾਪਤੀ ਆ, ਇਹ ਬਹੁਤ ਵੱਡੀ ਗੱਲ ਆ।
ਇਹੀ ਚੀਜ਼ ਹੈ। ਯਾ ਯਾ ਯਾ,
ਉਹ ਵੀ ਆਪਣੇ ਪਿੰਡ ਕਰਾਇਆ, ਪਿੰਡ ਦਾ ਨਾਂ ਤਾਂ ਚਲੋ ਤੁਸੀਂ ਦੁਨੀਆ 'ਚ ਪਹਿਲਾਂ ਹੀ ਬਹੁਤ ਮਸ਼ਹੂਰ ਕੀਤਾ, ਪਰ ਇਸ ਗੇਮ ਨੇ ਇੱਕ ਹੋਰ ਲੈਵਲ ਸੈੱਟ ਕਰਤਾ ਬਾਈ।
ਯੈਸ,
ਆਪਾਂ ਰਲ ਰਲ ਕੇ ਰਲ ਕੇ, ਬਿਲਕੁਲ ਬਿਲਕੁਲ ਬਾਈ, thank you by.
ਕੋਈ ਚੀਜ਼ਾਂ ਕਰਵਾਉਨੇ ਆ Jass bro. And thank you so much, thank you. Jass ਵੀਰੇ ਦੀ ਹਾਜ਼ਰੀ ਅੱਜ ਲੱਗ ਰਹੀ ਆ।
Gagan ਵੀਰੇ, ਬਹੁਤ ਬਹੁਤ ਵਧਾਈਆਂ। ਮੈਂ ਮਾਫੀ ਚਾਹੁੰਦਾ, ਮੇਰੇ ਤੋਂ ਪਹੁੰਚਿਆ ਨਹੀਂ ਗਿਆ, ਪ੍ਰੋਗਰਾਮ ਦੂਰ ਸੀ।
ਨਹੀਂ ਨਹੀਂ, thank you so much,
ਪਰ ਮੈਂ ਦਿਲੋਂ ਸੱਚੀ ਇਹ ਦਿਲੋਂ ਮੈਂ ਇਹ ਗੱਲ ਕਹਿਣਾ ਕਿ ਜੋ ਤੁਸੀਂ ਪੰਜਾਬ ਲਈ ਇਹ ਕੰਮ ਕਰਤਾ ਬਾਈ, ਇਹ ਬਹੁਤ ਬੈਸਟ ਆ। ਇਹਨੂੰ ਇਦਾਂ ਹੀ ਕੰਟੀਨਿਊ ਰੱਖਿਓ, ਅਸੀਂ ਸਾਰੇ ਜਣੇ ਤੁਹਾਡੇ ਨਾਲ ਆ ਔਰ ਦਿਲੋਂ ਖੁਸ਼ੀ ਆ ਬਾਈ ਇਸ ਕੰਮ ਲਈ ਜਿਹੜਾ ਤੁਸੀਂ ਕੀਤਾ। ਬਹੁਤ thank you ਬਾਈ ਤੁਹਾਡਾ, thank you so much,
thank you so much. ਇਹ ਵਰਡਸ ਬਹੁਤ ਮੈਟਰ ਕਰਦੇ ਆ।
ਧੰਨਵਾਦ।
ਇੱਕ ਤਾਂ ਹੁੰਦੇ ਐਵੇਂ ਸੁਣ ਕੇ ਠੀਕ ਆ ਜੀ, ਹਾਂਜੀ ਹਾਂਜੀ, ਨਹੀਂ, ਇਹ ਬਹੁਤ ਮੈਟਰ ਕਰਦੇ ਆ।
ਨਹੀਂ ਨਹੀਂ,
ਐਂਡ
ਇਹ ਸੱਚੀ ਨੂੰ ਮੈਨੂੰ ਬਹੁਤ ਬੰਦਿਆਂ ਨੇ ਵੀ ਕਿਹਾ ਵੀ ਗਗਨ ਬਾਈ ਨੇ ਉੱਥੇ ਮੈਨੇਜਮੈਂਟ ਐਡੀ ਕੁ ਕਮਾਲ ਦੀ ਕੀਤੀ ਹੋਈ ਸੀ। ਔਰ ਜਿਹੜਾ ਤੁਸੀਂ ਇਹ ਬੜਾ ਯੂਨੀਕ ਆਪਣਾ ਮੰਨ ਲਓ ਗੇਮ ਹੈ ਇਹ ਸੌਕਰ ਜਿਹੜੀ ਚੂਜ਼ ਕੀਤੀ ਤੁਸੀਂ, ਇਹ ਕਮਾਲ ਆ।
ਹਾਂਜੀ ਹਾਂਜੀ ਹਾਂਜੀ,
ਮਤਲਬ ਇਹ ਨਾ ਜਿਹੜੇ ਬੰਦੇ ਘਰੇ ਬੈਠੇ ਆ ਕਬੱਡੀ ਦੇ ਟੂਰਨਾਮੈਂਟ, ਸਾਰੇ ਭਰਾ ਆਪਣੇ ਬਹੁਤ ਆਪਣੇ ਵੀ ਆਪਾਂ ਖੇਡਾਂ ਨੂੰ ਪਿਆਰ ਕਰਦੇ ਆ, ਪਰ ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਲਈ ਵੀ ਯਾਰ ਇੱਕ ਐਡਾ ਮੰਚ ਮਿਲੂਗਾ ਔਰ ਗਾਂਹ ਦੀ ਵਾਰ ਨੂੰ ਜਿਹੜਾ ਤੁਸੀਂ ਅਨਾਉਂਸ ਕਰਤਾ ਇਨਾਮ, ਮੁੰਡੇ ਹੋਰ ਮਿਹਨਤ ਕਰਨਗੇ।
ਪਿਆਰ ਆ ਉਹਨਾਂ ਨਾਲ ਬਹੁਤ। ਹਾਂਜੀ ਹਾਂਜੀ ਹਾਂ ਹਾਂ, ਮੁੰਡੇ ਮਿਹਨਤ ਕਰਨਗੇ।
ਇਹ ਬਹੁਤ ਖੁਸ਼ੀ ਦੀ ਗੱਲ ਆ।
ਅੱਜ ਤੋਂ ਹੀ ਲੱਗ ਗਿਆ ਗਰਾਊਂਡ 'ਚ। ਤੇ ਮੈਂ ਕੱਲ ਮੈਂ ਸ਼ਾਮ ਨੂੰ ਗਰਾਊਂਡ 'ਚ ਗਿਆ ਤੇ ਸਾਡੇ ਪਿੰਡ ਗਰਾਊਂਡ 'ਚ ਛੋਟੇ ਛੋਟੇ ਜਵਾਕ ਖੇਡਦੇ ਸੀ।
ਹਾਂ, thank you ਬਾਈ, ਕਿਆ ਬਾਤ ਹੈ। ਇਹੀ ਤਾਂ ਪ੍ਰਾਪਤੀ ਆ, ਇਹ ਬਹੁਤ ਵੱਡੀ ਗੱਲ ਆ।
ਇਹੀ ਚੀਜ਼ ਹੈ। ਯਾ ਯਾ ਯਾ
ਉਹ ਵੀ ਆਪਣੇ ਪਿੰਡ ਕਰਾਇਆ, ਪਿੰਡ ਦਾ ਨਾਂ ਤਾਂ ਚਲੋ ਤੁਸੀਂ ਦੁਨੀਆ 'ਚ ਪਹਿਲਾਂ ਹੀ ਬਹੁਤ ਮਸ਼ਹੂਰ ਕੀਤਾ, ਪਰ ਇਸ ਗੇਮ ਨੇ ਇੱਕ ਹੋਰ ਲੈਵਲ ਸੈੱਟ ਕਰਤਾ ਬਾਈ।
ਯੈਸ, ਆਪਾਂ ਰਲ ਕੇ ਕੋਈ ਚੀਜ਼ਾਂ ਕਰਵਾਉਨੇ ਆ Jass bro, and thank you so much.
ਰਲ ਕੇ ਰਲ ਕੇ, ਬਿਲਕੁਲ ਬਿਲਕੁਲ ਬਾਈ।
Thank you.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।